ਇੱਥੇ ਪੰਜ ਟੀਮਾਂ ਤਕਰੀਬਨ ਬਣਾਈਆਂ ਹੋਈਆਂ ਤੇ ਤਕਰੀਬਨ 10-12 ਦੇ ਪਿੰਡ ਅਸੀਂ ਕਵਰ ਕਰੀਦੇ ਆ। ਕੱਪੜਿਆਂ ਦਾ ਤੇ ਬੱਚਿਆਂ ਦੇ ਕੱਪੜਿਆਂ ਦਾ, ਚੱਪਲਾਂ ਤੇ ਹੋਰ ਸੁੱਕੀ ਰਸਦ ਬਹੁਤ ਆਈ ਪਈ, ਉਹ ਆਪਾਂ ਜੋ ਸੰਗਤਾਂ ਤੱਕ ਪਹੁੰਚਾਈ ਦੀ।
ਪਾਣੀ ਚੱਲ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਦਾ ਲੈਵਲ ਘਟ ਜਾਏਗਾ, ਜਾਂ ਆਪਾਂ ਐਂ ਕਹਿ ਲਈਏ ਕਿ ਜਦੋਂ ਪਾਣੀ ਖਤਮ ਹੋ ਜਾਏਗਾ, ਜਿਹੜੇ ਦਰਿਆਵਾਂ ਦਾ ਜਿਹੜਾ ਫਾਡਾਂ ਦੇ ਵਿੱਚ ਪਾਣੀ ਆਇਆ ਹੈ, ਲੋਕਾਂ ਦੇ ਘਰਾਂ ਨੂੰ ਪਾਣੀ ਚੜ੍ਹਿਆ ਹੋਇਆ ਹੈ, ਉਸ ਤੋਂ ਬਾਅਦ ਜਥੇਬੰਦੀ ਕਿਸ ਤਰ੍ਹਾਂ ਇਹ ਚੱਲੇਗੀ, ਕਿਸ ਤਰ੍ਹਾਂ ਸਰਵਾਈਵ ਕਰੇਗੀ, ਕਿਸ ਤਰ੍ਹਾਂ ਅੱਗੇ ਜਾ ਕੇ ਲੋਕਾਂ ਦੀ ਹੈਲਪ ਕਰੇਗੀ?
ਹਾਂਜੀ ਹਾਂ। ਪ੍ਰਬੰਧ ਕਰਕੇ ਦਿਆਂਗੇ ਇਹਨਾਂ ਨੂੰ। ਆਪਦੇ ਭਰਾਵਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਹਾਂ। ਜਥੇਬੰਦੀ ਦਾ ਪੂਰਾ ਸਾਥ ਹੈ ਇਸ ਇਲਾਕੇ ਨੂੰ।
ਵਾਰਸ Punjab ਦੀ ਜਥੇਬੰਦੀ ਨੂੰ ਆਖਰਕਾਰ ਪਾਰਟੀ ਕਿਉਂ ਬਣਾਉਣੀ ਪਈ, ਵਜ੍ਹਾ ਕੀ ਰਹੀ ਹੈ?
ਇਹ ਵਜ੍ਹਾ ਹੈ ਜੀ ਦੂਜੀਆਂ ਪਾਰਟੀਆਂ ਦਾ, ਰਾਜਨੀਤਿਕ ਪਾਰਟੀਆਂ ਦਾ ਨਾਕਾਮ ਹੋ ਜਾਣਾ। ਐਮਪੀ ਖਡੂਰ ਸਾਹਿਬ ਤੋਂ ਭਾਈ ਸਾਹਿਬ ਨਹੀਂ, ਖਡੂਰ ਸਾਹਿਬ ਦੀਆਂ ਸੰਗਤਾਂ ਐਮਪੀ ਨੇ। ਇਸ ਜਥੇਬੰਦੀ ਦਾ ਮੁਖੀ ਮੈਂ ਵੀ ਹਾਂ, ਇਸ ਜਥੇਬੰਦੀ ਦੇ ਮੁਖੀ ਤੁਸੀਂ ਵੀ ਜੇ। ਕੋਈ ਇੱਕ ਮੁਖੀ ਨਹੀਂ, ਪੰਜ ਪ੍ਰਧਾਨੀ ਦੀ ਸਿਸਟਮ ਚਲਾਇਆ ਆਪਾਂ। ਗੁਰੂ ਕਾਲ ਦਾ ਜੋ ਸਿਸਟਮ ਚੱਲਦਾ ਸੀ ਪੰਜ ਪ੍ਰਧਾਨੀ ਦਾ ਸਿੱਖਾਂ 'ਚ, ਉਹ ਸਿਸਟਮ ਚਲਾਇਆ। ਇਸ ਕਰਕੇ ਇੱਕ ਪ੍ਰਧਾਨ ਵੀ ਨਹੀਂ ਰੱਖਿਆ ਆਪਾਂ। 0%, ਚਲੋ 0% ਥੋੜ੍ਹਾ ਜਿਹਾ ਉਹਨਾਂ ਨੂੰ ਮਾਨਤਾ ਨਾਲ ਆਪਾਂ ਬਖਸ਼ਨੇ, 5% ਤੇ ਕਰ ਦਿੰਦੇ ਹਾਂ। ਉਹ ਉਹਨਾਂ ਵੀ ਕਹਿ ਲਈਏ ਇੱਕ ਟਰਾਲੇ 'ਚ ਜਿੰਨਾ ਰਾਸ਼ਨ ਆਉਂਦਾ, ਓਨੇ ਰਾਸ਼ਨ ਜਿੰਨਾ ਉਹ ਤੇਲ ਫੂਕ ਕੇ ਆਉਂਦਾ, 2 ਬੋਤਲਾਂ ਪਾਣੀ ਦੀਆਂ ਸੱਟ ਕੇ ਉੱਡ ਜਾਂਦੇ ਆ। ਅਫਗਾਨਿਸਤਾਨ ਵਾਲੇ ਇਹਨਾਂ ਦੇ ਭਰਾ ਨੇ ਤੇ Punjab ਵਾਲੇ ਇਹਨਾਂ ਦੇ ਦੁਸ਼ਮਣ ਨੇ, ਤੇ ਫਿਰ ਭਰਾਵਾਂ ਦਾ ਹੀ ਸਾਥ ਦਿੰਦੇ ਹੁੰਦੇ ਨੇ, ਦੁਸ਼ਮਣਾਂ ਦਾ ਸਾਥ ਥੋੜ੍ਹਾ ਦੇਈਦਾ। ਦੁਸ਼ਮਣਾਂ ਤਾਂ ਡੋਬੀ ਦਾ, ਪਾਣੀ ਛੱਡੀ ਦੇ ਆ, ਹੜ੍ਹਾਂ ਲਿਆਈ ਦੀਆਂ, ਗਲਾਂ 'ਚ ਟਾਇਰ ਪਾ ਕੇ ਫੂਕੀ ਦੇ ਆ ਦੁਸ਼ਮਣ ਤਾਂ।
ਜਿੱਥੇ ਪੂਰੇ Punjab ਦੇ ਵਿੱਚ ਹੜ੍ਹਾਂ ਨੇ ਪ੍ਰਭਾਵਿਤ ਕੀਤਾ ਹੈ, ਉੱਥੇ ਹਲਕਾ ਜਿਹੜਾ ਫਾਜ਼ਿਲਕਾ ਦੇ ਵਿੱਚ ਵੀ ਕਾਫੀ ਹੜ੍ਹ ਦੇ ਜਿਹੜਾ ਜਨਜੀਵਨ ਪ੍ਰਭਾਵਿਤ ਹੋਇਆ। ਸ਼੍ਰੋਮਣੀ ਅਕਾਲੀ ਦਲ ਵਾਰਸ Punjab ਦੀ ਜਥੇਬੰਦੀ ਨੇ ਵੀ ਮੋਰਚਾ ਸੰਭਾਲਿਆ ਹੈ ਪਿਛਲੇ ਕਾਫੀ ਸਮੇਂ ਤੋਂ, ਕਿਸ ਤਰ੍ਹਾਂ ਦੀ ਸਥਿਤੀ ਹੈ?
ਸਥਿਤੀ ਇੱਥੇ ਪਾਣੀ ਨਾਲ ਬਹੁਤ ਨੁਕਸਾਨ ਹੋਇਆ ਇਸ ਏਰੀਏ 'ਚ ਤੇ ਮਾਲ ਡੰਗਰ ਭੁੱਖਾ ਇਹਨਾਂ ਦਾ ਵਿਚਾਰਿਆਂ ਦਾ, ਤੇ ਕਾਫੀ ਹੱਦ ਤੱਕ ਘਰਾਂ ਦਾ ਵੀ ਬਹੁਤ ਨੁਕਸਾਨ ਹੋਇਆ। ਤੇ ਪਾਣੀ ਇੱਥੇ ਸੁੱਕ ਨਹੀਂ ਰਿਹਾ, ਕਹਿਣ ਦਾ ਭਾਵ ਪਾਣੀ ਦਿਨੋਂ ਦਿਨ ਵੱਧ ਰਿਹਾ।
ਜੀ।
ਹਾਂਜੀ।
ਅੱਜ ਵੀ ਕੋਈ ਪਾਣੀ ਵਧਣ ਦੀ ਕੋਈ ਆਈ ਕੋਈ ਗੱਲਬਾਤ ਸਾਹਮਣੇ?
ਪਾਣੀ ਆਪਾਂ ਪਿੱਛੋਂ ਆਫੀਸ਼ੀਅਲੀ ਤੌਰ ਤੇ ਤਾਂ ਆਪਾਂ ਨੂੰ ਅਨਾਉਂਸਮੈਂਟ ਦਾ ਨਹੀਂ ਪਤਾ, ਪਰ ਲੋਕਲ ਲੋਕਾਂ ਦੇ ਕਹਿਣ ਮੁਤਾਬਕ ਪਾਣੀ ਦਾ ਲੈਵਲ ਘਟਿਆ, ਥੋੜ੍ਹਾ ਜਿਹਾ ਫਰਕ ਪਿਆ।
ਇਸ ਵਾਰ ਵਾਰਸ Punjab ਦੀ ਜਥੇਬੰਦੀ ਜਿਹੜੀ ਹੈ ਉਹ ਅੱਗੇ ਆਈ ਹੈ ਤੇ ਕਾਫੀ ਦਿਨਾਂ ਤੋਂ ਮੋਰਚਾ ਸੰਭਾਲਿਆ ਹੋਇਆ ਹੈ। ਕਿਸ ਤਰ੍ਹਾਂ ਜਿਹੜਾ ਉਹ ਕੈਂਪ ਚੱਲ ਰਿਹਾ ਹੈ?
ਕੈਂਪ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ। ਇੱਥੇ 5 ਟੀਮਾਂ ਤਕਰੀਬਨ ਬਣਾਈਆਂ ਹੋਈਆਂ ਤੇ ਤਕਰੀਬਨ 10-12 ਦੇ ਪਿੰਡ ਅਸੀਂ ਕਵਰ ਕਰੀਦੇ ਆ ਤੇ ਲੰਗਰ ਤਿਆਰ ਕਰਕੇ ਲਿਜਾਈਦਾ, ਨਾਲ ਸੁੱਕੀ ਰਸਦ ਰੱਖੀ ਦੀ ਤੇ ਨਾਲ ਆਪਣੇ ਕੱਪੜਿਆਂ ਦਾ ਤੇ ਬੱਚਿਆਂ ਦੇ ਕੱਪੜਿਆਂ ਦਾ, ਚੱਪਲਾਂ ਤੇ ਹੋਰ ਸੁੱਕੀ ਰਸਦ ਬਹੁਤ ਆਈ ਪਈ, ਉਹ ਆਪਾਂ ਜੋ ਸੰਗਤਾਂ ਤੱਕ ਪਹੁੰਚਾਈ ਦੀ।
ਜੀ। ਇਹ ਤਾਂ ਹੋ ਗਿਆ ਹੁਣ ਜਦੋਂ ਪਾਣੀ ਚੱਲ ਰਿਹਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਪਾਣੀ ਦਾ ਲੈਵਲ ਘਟ ਜਾਏਗਾ, ਜਾਂ ਆਪਾਂ ਐਂ ਕਹਿ ਲਈਏ ਕਿ ਜਦੋਂ ਪਾਣੀ ਖਤਮ ਹੋ ਜਾਏਗਾ, ਜਿਹੜੇ ਦਰਿਆਵਾਂ ਦਾ ਜਿਹੜਾ ਫਾਡਾਂ ਦੇ ਵਿੱਚ ਪਾਣੀ ਆਇਆ ਹੈ, ਲੋਕਾਂ ਦੇ ਘਰਾਂ ਨੂੰ ਪਾਣੀ ਚੜ੍ਹਿਆ ਹੋਇਆ, ਉਸ ਤੋਂ ਬਾਅਦ ਜਥੇਬੰਦੀ ਕਿਸ ਤਰ੍ਹਾਂ ਇਹ ਚੱਲੇਗੀ, ਕਿਸ ਤਰ੍ਹਾਂ ਸਰਵਾਈਵ ਕਰੇਗੀ, ਕਿਸ ਤਰ੍ਹਾਂ ਅੱਗੇ ਜਾ ਕੇ ਲੋਕਾਂ ਦੀ ਹੈਲਪ ਕਰੇਗੀ?
ਹਾਂਜੀ ਹਾਂਜੀ। ਦੇਖੋ ਜੀ, ਬਾਪੂ ਜੀ ਆਏ ਸੀ ਅੱਜ ਤੇ ਉਹ ਆਪਣੇ ਐਲਾਨ ਕਰਕੇ ਗਿਆ ਇੱਥੇ ਕਿ ਜਦੋਂ ਪਾਣੀ ਇਹ ਸੁੱਕਦਾ, ਪਾਣੀ ਦਾ ਲੈਵਲ ਘਟਦਾ, ਤੇ ਅਸੀਂ ਅਖੀਰ ਤੱਕ ਇਹਨਾਂ ਆਪਣੇ ਦੋਸਤਾਂ ਮਿੱਤਰਾਂ ਨਾਲ, ਇਹਨਾਂ ਨਗਰ ਨਿਵਾਸੀਆਂ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਜਥੇਬੰਦੀ ਅਕਾਲੀ ਦਲ ਵਾਰਸ Punjab. ਤੇ ਅਸੀਂ ਇਹਨਾਂ ਦੀਆਂ ਜ਼ਮੀਨਾਂ ਵੀ ਬਣਾਵਾਂਗੇ, ਆਪਣੇ ਟਰੈਕਟਰ ਲਿਆਵਾਂਗੇ, ਡੀਜ਼ਲ ਦਾ ਪ੍ਰਬੰਧ ਕਰਾਂਗੇ ਅਤੇ ਇਹਨਾਂ ਨੂੰ ਬੀਜ ਦਾ ਪ੍ਰਬੰਧ ਕਰਕੇ ਦਿਆਂਗੇ, DAP, urea ਸਭ ਪ੍ਰਬੰਧ ਕਰਕੇ ਦਿਆਂਗੇ ਇਹਨਾਂ ਨੂੰ। ਆਪਦੇ ਭਰਾਵਾਂ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋਏ ਹਾਂ। ਜਥੇਬੰਦੀ ਦਾ ਪੂਰਾ ਸਾਥ ਹੈ ਇਸ ਇਲਾਕੇ ਨੂੰ।
ਵਾਰਸ Punjab ਦੀ ਜਥੇਬੰਦੀ ਨੂੰ ਆਖਰਕਾਰ ਪਾਰਟੀ ਕਿਉਂ ਬਣਾਉਣੀ ਪਈ, ਵਜ੍ਹਾ ਕੀ ਰਹੀ ਹੈ?
ਇਹ ਵਜ੍ਹਾ ਹੈ ਜੀ ਦੂਜੀਆਂ ਪਾਰਟੀਆਂ ਦਾ, ਰਾਜਨੀਤਿਕ ਪਾਰਟੀਆਂ ਦਾ ਨਾਕਾਮ ਹੋ ਜਾਣਾ, ਲੋਕਾਂ ਵਿੱਚ ਭਰੋਸਾ ਟੁੱਟ ਜਾਣਾ, ਆਪਣਾ ਭਰੋਸੇ ਦਾ ਲੈਵਲ ਡਿੱਗ ਪੈਣਾ ਉਹਨਾਂ ਦਾ। ਤੇ ਇਹ ਭਾਈ ਸਾਹਿਬ ਨੇ ਆਪਣੀ ਕੋਈ ਨਿੱਜੀ ਪਾਰਟੀ ਨਹੀਂ ਬਣਾਈ, ਇਹ ਆਪਾਂ ਸੰਗਤਾਂ ਨੇ ਪਹੁੰਚ ਕੀਤੀ ਭਾਈ ਸਾਹਿਬ ਦੇ ਪਰਿਵਾਰ ਕੋਲੇ ਤੇ ਇਹ ਪਾਰਟੀ ਹੋਂਦ 'ਚ ਆਈ ਹੈ। ਤੁਹਾਨੂੰ ਯਾਦ ਹੋਣਾ ਭਾਈ ਜੇਲ੍ਹ ਬਦਲੀ ਦਾ ਮੋਰਚਾ ਲਾਇਆ ਸੀ ਅੰਮ੍ਰਿਤਸਰ ਸਾਹਿਬ ਤੇ ਭਾਈ ਸਾਹਿਬ MP ਦੇ ਕਾਗਜ਼ ਭਰਨ ਲਈ ਤਿਆਰ ਨਹੀਂ ਸੀ ਇਲੈਕਸ਼ਨ ਦੇ।
ਜੀ,
ਉਹ ਆਪਾਂ ਸੰਗਤਾਂ ਨੇ ਅਰਦਾਸ ਬੇਨਤੀਆਂ ਉਹਨਾਂ ਤੱਕ ਪਹੁੰਚਾਈਆਂ ਕਿ ਤੁਸੀਂ ਇਲੈਕਸ਼ਨ ਨਹੀਂ ਲੜਨਾ, ਇਹ ਸੰਗਤਾਂ ਨੇ ਇਲੈਕਸ਼ਨ ਲੜਨਾ। ਤੇ ਭਾਈ ਸਾਹਿਬ ਨੇ ਹਾਂ ਕੀਤੀ ਤੇ ਕਾਫੀ ਚਿਰ ਇਹ ਵਿਵਾਦ ਵੀ ਚੱਲਦਾ ਰਿਹਾ, ਭਾਈ ਸਾਹਿਬ ਭਰਦੇ ਨਹੀਂ ਸੀ ਕਾਗਜ਼, ਬਹੁਤ ਨਿਊਜ਼ ਚੱਲੀ ਤੁਸੀਂ ਵੀ ਕਵਰ ਕੀਤੀ ਸੀ ਮੇਰੇ ਖਿਆਲ ਨਾਲ।
ਜੀ, ਜੀ ਜੀ।
ਤੇ ਇਹ ਆਪਾਂ ਸੰਗਤ, ਇਹ MP Khadur Sahib ਤੋਂ ਭਾਈ ਸਾਹਿਬ ਨਹੀਂ, ਖਡੂਰ ਸਾਹਿਬ ਦੀਆਂ ਸੰਗਤਾਂ MP ਨੇ। ਤੇ ਇਵੇਂ ਭਾਈ ਸਾਹਿਬ, ਇਹ ਆਪਾਂ ਜਥੇਬੰਦੀ ਜਿਹੜੀ ਇਹ ਭਾਈ ਸਾਹਿਬ ਦੀ ਇਕੱਲਿਆਂ ਦੀ ਨਹੀਂ, ਇਹ ਇਸ ਜਥੇਬੰਦੀ ਦਾ ਮੁਖੀ ਮੈਂ ਵੀ ਹਾਂ, ਇਸ ਜਥੇਬੰਦੀ ਦੇ ਮੁਖੀ ਤੁਸੀਂ ਵੀ ਜੇ, ਕੋਈ ਇੱਕ ਮੁਖੀ ਨਹੀਂ, ਪੰਜ ਪ੍ਰਧਾਨੀ ਕੀਤੀ ਦਾ ਸਿਸਟਮ ਚਲਾਇਆ ਆਪਾਂ। ਗੁਰੂ ਕਾਲ ਦਾ ਜੋ ਸਿਸਟਮ ਚੱਲਦਾ ਸੀ ਪੰਜ ਪ੍ਰਧਾਨੀ ਦਾ ਸਿੱਖਾਂ 'ਚ, ਉਹ ਸਿਸਟਮ ਚਲਾਇਆ। ਇਸ ਕਰਕੇ ਇੱਕ ਪ੍ਰਧਾਨ ਵੀ ਨਹੀਂ ਰੱਖਿਆ ਆਪਾਂ।
ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉੱਥੋਂ ਸੁਨੇਹਾ ਆਉਂਦਾ ਤੇ ਜਥੇਬੰਦੀ ਡਟ ਕੇ ਬਾਰਡਰਾਂ ਤੇ ਖੜੀ ਹੋਈ ਹੈ।
ਹਾਂਜੀ,
ਅੱਜ ਜੇਕਰ ਗੱਲ ਹਲਕਾ ਤਰਨਤਾਰਨ ਵਾਲੀ ਸਾਈਡ ਕਰ ਲਈਏ, ਗੱਲ ਕਰ ਲਈਏ ਸੁਲਤਾਨਪੁਰ ਲੋਧੀ ਵਾਲੇ ਪਾਸੇ ਦੀ ਗੱਲ ਕਰ ਲਈਏ, ਤਾਂ ਕਹਿੰਦੇ ਆ ਕਿ ਥੋੜ੍ਹੀ ਜਿਹੀ ਰਸਦ ਤੋਂ ਸ਼ੁਰੂ ਕੀਤਾ ਸੀ ਤੇ ਅੱਜ ਕੀ ਹਾਲਾਤ ਨੇ?
ਹਾਂਜੀ, ਦੇਖੋ, ਜਦੋਂ ਪਹਿਲੇ ਦਿਨ ਅਸੀਂ ਵੀ ਸ਼ੁਰੂ ਕੀਤਾ ਸੀ ਤੇ ਆਪਣੇ ਕੋਲੇ ਇੱਕ ਟਰਾਲਾ ਹੀ ਸੀ। ਆਪਣੇ ਜੋ ਨਗਰ ਨਿਵਾਸੀ ਘਾਂਗਾ ਪਿੰਡ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਦੇ ਘਾਂਗੇ ਦੀ ਕਮੇਟੀ ਦਾ, ਉਹਨਾਂ ਸਾਡਾ ਸਾਥ ਦਿੱਤਾ ਤੇ ਪਹਿਲਾ ਟਰਾਲਾ ਆਪਣਾ ਆਇਆ ਇੱਥੇ ਤੇ ਬਾਅਦ 'ਚ ਇਹ ਭਾਈ ਸਾਹਿਬ ਲੈ ਕੇ ਆਏ ਨੇ। ਤੇ ਸਾਡੇ ਦਿਲ 'ਚ ਵੀ ਹੈ ਇਹ ਸੀ, ਸਾਨੂੰ ਇਹ ਨਹੀਂ ਸੀ ਵੀ ਪਤਾ ਵੀ ਮੋਰਚਾ ਇੰਨਾ ਲੰਮਾ ਚੱਲੇਗਾ, ਵੀ ਸੰਗਤਾਂ ਦਾ ਇੰਨਾ ਸਾਥ ਮਿਲੇਗਾ। ਪਰ ਸੰਗਤਾਂ ਨੇ ਜੋ ਸਾਥ ਦਿੱਤਾ, ਗੁਰੂ ਰਾਮਦਾਸ ਜੀ ਦੀ ਐਸੀ ਕਿਰਪਾ ਹੋਈ ਤੇ ਤੁਸੀਂ ਦੇਖੋ ਥੱਲੇ ਜਾ ਕੇ ਰਸਦਾਂ ਦੇ ਭੰਡਾਰ ਭਰੇ ਪਏ ਨੇ। ਹਾਲਾਂਕਿ ਅਸੀਂ ਟਰਾਲੇ ਭਰ ਭਰ ਕੇ ਰੋਜ਼ਾਨਾ ਦੇ 4 ਟਰਾਲੇ ਸਾਡੇ ਭਰ ਕੇ ਜਾਂਦੇ ਆ, ਪਰ ਉਹ ਗੁਰੂ ਸਾਹਿਬ ਦੇ ਖਜ਼ਾਨੇ ਫਿਰ ਵੀ ਭਰਪੂਰ ਨੇ। ਤੇ ਇੱਥੇ ਇੱਕ ਕਹਿੰਦੇ ਹੁੰਦੇ ਨਾ, 10 ਕਰੋੜ ਦੇਣ ਵਾਲਾ ਵੀ ਓਨਾ ਗੁਰੂ ਦੇ ਦਰਬਾਰ 'ਚ ਤੇ 10 ਰੁਪਈਏ ਭੇਟ ਕਰਨ ਵਾਲਾ ਵੀ ਓਨਾ। ਜੇ ਕਿਸੇ ਨੇ ਟਰਾਲਾ ਭੇਜਿਆ ਉਹਦਾ ਵੀ ਧੰਨਵਾਦ, ਜਿਹਨੇ ਕੌਲੀ ਆਟੇ ਦੀ ਭੇਜੀ ਹੈ ਉਹਦਾ ਵੀ ਅਸੀਂ ਓਨਾ ਹੀ ਸ਼ੁਕਰ ਤੇ ਓਨਾ ਹੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਸ ਦੁੱਖ ਦੀ ਘੜੀ 'ਚ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਜੇ ਤੇ ਜਥੇਬੰਦੀ ਦਾ ਤੁਸੀਂ ਸਾਥ ਦੇ ਰਹੇ ਜੇ। ਜਥੇਬੰਦੀ ਦੇਖੋ ਜੀ, ਕੋਈ ਆਪਣੇ ਘਰੋਂ ਤਾਂ ਰਸਤੇ ਨਹੀਂ ਲਿਆ ਨਹੀਂ ਰਹੇ, ਲੋਕੀ ਪਹੁੰਚ ਰਹੇ ਨੇ, ਜਥੇਬੰਦੀ ਨਾਲ ਜੁੜ ਵੀ ਰਹੇ ਨੇ।
ਜੀ।
ਵੱਖ-ਵੱਖ ਸਟੇਟਾਂ ਤੋਂ ਜਥੇਬੰਦੀਆਂ ਆ ਰਹੀਆਂ ਨੇ, ਉਹ ਕਹਿੰਦੀਆਂ ਨੇ ਵੀ ਅਸੀਂ ਭਾਈ ਸਾਹਿਬ ਦੇ ਬੈਨਰ ਹੇਠ ਚੱਲਣ ਲਈ ਤਿਆਰ ਹਾਂ।
ਜੀ।
ਪਰ ਇੰਨਾ ਵੀ ਉਹਨਾਂ ਦੀ ਇੱਕ ਛੋਟੀ ਸ਼ਰਤ ਹੁੰਦੀ, ਕਹਿੰਦੇ ਵੀ ਸਾਡਾ ਬੈਨਰ ਥੱਲੇ ਲਾ ਦਿਓ ਤੇ ਭਾਈ ਸਾਹਿਬ ਦਾ ਬੈਨਰ ਤੁਸੀਂ ਉੱਤੇ ਲਾ ਲਿਓ, ਵੀ ਅਸੀਂ ਮਰਜ ਹੋ ਕੇ ਚੱਲਣਾ ਚਾਹੁੰਦੇ ਹਾਂ, ਕਿ ਰਲ ਕੇ ਚੱਲਣਾ ਚਾਹੁੰਦੇ ਹਾਂ।
ਹਾਂ।
ਗੁਰੂ ਰਾਮਦਾਸ ਜੀ ਦੀ ਕਿਰਪਾ ਜੀ, ਬਹੁਤ ਰਾਸ਼ਨ ਪਾਣੀ ਆ ਰਿਹਾ, ਖਜ਼ਾਨੇ ਫੁੱਲ ਨੇ ਮਹਾਰਾਜ ਦੀ ਕਿਰਪਾ ਨਾਲ।
ਗੱਲ ਕਰ ਲਈਏ ਸੈਂਟਰ ਗਵਰਨਮੈਂਟ ਦੀ ਜਾਂ Punjab ਗਵਰਨਮੈਂਟ ਦੀ, ਕਿ Punjab ਗਵਰਨਮੈਂਟ ਦੀ ਜਿਹੜੀ ਹੈ ਰਸਦ ਹੈ ਜਾਂ ਕਿਵੇਂ ਹੈ, ਉਹਨਾਂ ਦੀ ਹੈਲਪ ਉਹ ਕਿਸ ਤਰ੍ਹਾਂ ਕਰ ਰਹੇ ਨੇ, ਕਿੱਦਾਂ ਪਹੁੰਚ ਰਹੀ ਹੈ ਕਿ ਉਹ?
ਦੇਖੋ ਜੀ, 0%, ਚਲੋ 0% ਥੋੜ੍ਹਾ ਜਿਹਾ ਉਹਨਾਂ ਨੂੰ ਮਾਨਤਾ ਨਾਲ ਬਖਸ਼ਣੇ, 5% ਤੇ ਕਰ ਦਿੰਦੇ।
ਜੀ।
5% ਕੁ ਇਹਨਾਂ ਦੀ ਹੈਲਪ ਹੋ ਰਹੀ ਹੈ ਤੇ ਉਹ ਹੈਲਪ ਕਰਦੇ ਆ ਨਾ ਮਾਤਰ।
ਹਾਂ।
ਉਹ ਹੈਲਪ ਐਵੇਂ ਆ ਹੋ ਰਹੀ ਹੈ ਵੀ ਹੈਲੀਕਾਪਟਰ ਲੈ ਕੇ ਆਉਂਦੇ ਆ।
ਹਾਂ।
ਉਹ ਉਹਨਾਂ ਵੀ ਕਹਿ ਲਈਏ ਇੱਕ ਟਰਾਲੇ 'ਚ ਜਿੰਨਾ ਰਾਸ਼ਨ ਆਉਂਦਾ, ਓਨੇ ਰਾਸ਼ਨ ਜਿੰਨਾ ਉਹ ਤੇਲ ਫੂਕ ਕੇ ਆਉਂਦੇ ਆ, 2 ਬੋਤਲਾਂ ਪਾਣੀ ਦੀਆਂ ਸੱਟ ਕੇ ਉੱਡ ਜਾਂਦੇ ਆ।
ਹਾਂ।
1.5-2 ਲੱਖ ਦਾ ਤੇਲ ਫੂਕਦੇ ਆ ਤੇ 2 ਬੋਤਲਾਂ ਪਾਣੀ ਦੀਆਂ ਸੱਟ ਕੇ ਤੋਂ ਆਪ ਕਾਰਵਾਈ। ਬਹੁਤ ਜੀ ਮਦਦ ਹੋਈ ਇੰਨੀ, 2 ਬੋਤਲਾਂ ਪਾਣੀ ਦੀਆਂ ਬਹੁਤ ਹੁੰਦੀਆਂ। ਅਸੀਂ ਧੰਨਵਾਦ ਕਰਨੇ ਆ ਸੈਂਟਰ ਦਾ, ਤੇ ਤੁਸੀਂ 2 ਬੋਤਲਾਂ ਹੀ ਪਾਣੀ ਦੀਆਂ ਦਿੱਤੀਆਂ ਸਾਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅਫਗਾਨਿਸਤਾਨ ਦੇ ਵਿੱਚ ਭੂਚਾਲ ਆਉਂਦਾ ਹੈ।
ਹਾਂਜੀ।
ਉੱਥੇ 500 ਟਰੱਕ ਸੈਂਟਰ ਗਵਰਨਮੈਂਟ ਦੇ ਵੱਲੋਂ ਜਿਹੜੀਆਂ ਮੀਡੀਆ ਦੇ ਦੁਆਰਾ ਖਬਰਾਂ ਆ ਰਹੀਆਂ ਨੇ ਵੀ ਭੇਜਿਆ ਜਾਂਦਾ ਹੈ। ਪਰ Punjab ਦੇ ਲਈ ਹਜੇ ਤੱਕ ਜਿਹੜਾ ਕੋਈ ਵੀ ਜਿਹੜੀ ਸਮੱਗਰੀ ਜਿਹੜੀ ਹੈ ਸੈਂਟਰ ਗਵਰਨਮੈਂਟ ਦੇ ਵੱਲੋਂ ਨਹੀਂ ਭੇਜੀ ਗਈ।
ਜਿਹੜਾ ਅਫਗਾਨਿਸਤਾਨ ਨੂੰ ਇਹਨਾਂ ਰਸਦ ਭੇਜਣਾ, ਕਿਉਂਕਿ ਅਫਗਾਨਿਸਤਾਨ ਦੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਭਾਰਤ ਦਾ ਬਹੁਤ ਸਾਥ ਦਿੱਤਾ।
ਜੀ।
ਅਬਦਾਲੀ ਵਰਗਿਆਂ ਭਾਰਤ ਦਾ ਬਹੁਤ ਸਾਥ ਦਿੱਤਾ ਹੈ। ਉਹਨਾਂ ਭਾਰਤ 'ਚ ਮਸਜਿਦਾਂ ਉਹਨਾਂ ਤੋੜੀਆਂ। ਠੀਕ ਹੈ ਕਿ ਨਹੀਂ? ਤੁਸੀਂ ਗੱਲ ਸਮਝਣਾ ਚਾਹੁੰਦੇ ਹੋ ਮੈਂ ਕਿੱਥੇ ਲਾਉਣੀ ਚਾਹੁੰਦਾ?
ਜੀ ਜੀ।
ਉਹਨਾਂ ਜੋ ਭਾਰਤ ਤੋਂ ਉਹਨਾਂ ਦੇ ਵੱਡੇ ਵਡੇਰੇ ਲੁੱਟ ਕੇ ਲਗਾਏ ਸੀ ਅਫਗਾਨਿਸਤਾਨ ਤੇ, ਅਬਦਾਲੀ ਜੀ ਨੇ ਵਾਪਸ ਲਿਆਂਦੇ ਇੱਥੇ ਖਜ਼ਾਨੇ ਭਾਰਤ। ਹਿੰਦੂ ਭਰਾਵਾਂ ਦਾ ਬਹੁਤ ਸਾਥ ਹੈ, ਉਹ ਸ਼ਬਦ ਜੋ ਮੂੰਹ ਤੇ ਚੜ੍ਹਿਆ ਹੋਵੇ ਉਹ ਨਿਕਲ ਹੀ ਜਾਂਦਾ। ਅਫਗਾਨਿਸਤਾਨ ਜੀ ਇਹਨਾਂ ਦਾ ਭਰਾ ਹੈ ਤੇ Punjab ਨੂੰ ਆਪਣਾ ਹਿੱਸਾ ਨਹੀਂ ਮੰਨਦੇ।
ਤੇ ਜੋ ਆਪਣੇ ਭਰਾ ਨੇ ਜੀ, ਉਹ ਅਫਗਾਨਿਸਤਾਨ ਵਾਲੇ ਇਹਨਾਂ ਦੇ ਭਰਾ ਨੇ ਤੇ Punjab ਵਾਲੇ ਇਹਨਾਂ ਦੇ ਦੁਸ਼ਮਣ ਨੇ। ਤੇ ਫਿਰ ਭਰਾਵਾਂ ਦਾ ਹੀ ਸਾਥ ਦਿੰਦੇ ਹੁੰਦੇ ਨੇ, ਦੁਸ਼ਮਣਾਂ ਦਾ ਸਾਥ ਥੋੜ੍ਹਾ ਦੇਈਦਾ। ਦੁਸ਼ਮਣਾਂ ਤਾਂ ਡੋਬੀਦਾ, ਪਾਣੀ ਛੱਡੀਦੇ ਆ, ਹੜ੍ਹਾਂ ਲਿਆਈ ਦੀਆਂ, ਗਲਾਂ 'ਚ ਟਾਇਰ ਪਾ ਕੇ ਫੂਕੀਦੇ ਆ ਦੁਸ਼ਮਣ ਤਾਂ। ਬਾਕੀ ਚਲੋ ਉਹਨਾਂ ਦੇ ਭਰਾ ਨੇ ਜੀ ਅਫਗਾਨਿਸਤਾਨ ਵਾਲੇ, ਉਹ ਪਹਿਲਾਂ ਤਾਂ ਅੱਜ ਤੋਂ ਪਹਿਲਾਂ ਤਾਂ ਜਦੋਂ ਅਫਗਾਨਿਸਤਾਨ 'ਚ ਤਾਲਿਬਾਨ ਦਾ ਰਾਜ ਨਹੀਂ ਸੀ ਉਦੋਂ ਤਾਂ ਸੀ ਉਹ ਅੱਤਵਾਦੀ।
ਜੀ,
ਹੁਣ ਤਾਲਿਬਾਨ ਦਾ ਰਾਜ ਆ ਗਿਆ ਤੇ ਉਹ ਹੋ ਗਿਆ ਲੜਾਕੇ। ਇਹ ਨੇ ਰਾਜ ਦੇ ਕਰਿਸ਼ਮੇ।
ਜੀ।
ਤੇ ਬਾਕੀ ਤੁਸੀਂ ਸਿਆਣੇ ਹੋ, ਮੈਂ ਗੱਲ ਕੀ ਕਹਿਣਾ ਚਾਹਣਾ।
ਜੀ।
ਮਹਾਰਾਜ ਕਿਰਪਾ ਕਰੇ, ਸਮਾਂ ਬਹੁਤ ਨਜ਼ਦੀਕ ਹੈ, ਇਹਨਾਂ ਨੂੰ ਗਿਆਨ ਹੋਵੇਗਾ।
ਹੁਣ ਅੱਗੇ ਜਿਹੜੀ ਹੈ ਹਜੇ ਰਸਦਾਂ ਦੀ ਬਹੁਤ ਜ਼ਰੂਰਤ ਹੈ ਤੇ ਕਈ ਸਮਾਜ ਸੇਵੀ ਜਾਂ ਕਈ ਪਿੰਡਾਂ ਦੇ ਲੋਕ ਆਪਣੇ ਤੌਰ ਤੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉਹ ਲੈ ਕੇ ਆ ਰਹੇ ਹੈ ਸੇਵਾ ਕਰਨ ਦੇ ਲਈ। ਉਹਨਾਂ ਨੂੰ ਜਥੇਬੰਦੀ ਦੇ ਵੱਲੋਂ ਕਿਸ ਤਰ੍ਹਾਂ ਦੀ ਅਪੀਲ ਹੈ, ਕਿਸ ਤਰ੍ਹਾਂ ਸੇਵਾ ਕੀਤੀ ਜਾਵੇ, ਕਿਵੇਂ ਦੇਖਿਆ ਜਾਵੇ?
ਦੇਖੋ, ਜੋ ਵੀ ਸੰਸਥਾਵਾਂ, ਜੋ ਵੀ ਜਥੇਬੰਦੀਆਂ ਨੇ ਸੇਵਾ ਪਹੁੰਚਾਈ ਹੈ, ਪਹਿਲਾਂ ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਿ ਸਾਡੀ ਇੱਕ ਬੇਨਤੀ ਵੀ ਹੁਣ ਆਪਾਂ ਸੇਵਾ ਨਾ ਪਹੁੰਚਾਈਏ, ਕੈਂਪਾਂ 'ਚ ਸੇਵਾ ਬਹੁਤ ਹੋ ਚੁੱਕੀ ਹੈ, ਬਹੁਤ ਰਸਦ ਪਾਣੀ ਜੁੜ ਚੁੱਕਿਆ। ਤੇ ਇੱਕ ਬੇਨਤੀ ਇਹ ਵੀ ਆਪਾਂ ਪਸ਼ੂਆਂ ਦੇ ਚਾਰੇ ਦਾ ਪ੍ਰਬੰਧ ਕਰਨਾ। ਜਿੰਨਾ ਦੇਖੋ ਜੀ ਬੰਦੇ ਨੇ ਤਾਂ ਤੁਰ ਫਿਰ ਕੇ ਆਪਦਾ ਪ੍ਰਬੰਧ ਕਰ ਹੀ ਲੈਣਾ, ਜਿੰਨਾ ਕਿੱਲੇ ਤੇ ਬੱਝੇ ਰਹਿਣਾ, ਕੁਆਂਟਲਾਂ ਨੂੰ ਹੀ ਖਾਣਾ, ਆਪਾਂ ਉਹਨਾਂ ਬਾਰੇ ਵੀ ਸੋਚੀਏ।
ਜੀ।
ਹਰੇ ਚਾਰੇ ਦਾ ਪ੍ਰਬੰਧ ਕਰਾਓ, ਇਹ ਚੂਰੇ ਦਾ ਪ੍ਰਬੰਧ ਕਰਾਓ, ਫੀਡ ਦਾ। ਤੇ ਇੱਕ ਸਾਨੂੰ ਸੇਵਾਦਾਰਾਂ ਦੀ ਬਹੁਤ ਜ਼ਰੂਰਤ ਹੈ।
ਜੀ।
ਆਪਣੇ ਕੋਲ ਰਸਦ ਪਾਣੀ ਬਹੁਤ ਪਹੁੰਚ ਗਿਆ, ਸਾਨੂੰ ਸੇਵਾਦਾਰਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਕਿ ਸੇਵਾ ਕਰਨ ਨੂੰ ਇੱਥੇ ਜੋ ਬਹੁਤ ਘੱਟ ਸਿੰਘ ਨੇ, ਨੌਜਵਾਨ ਨੇ। ਤੇ ਸੇਵਾ ਕਰੋ, ਆਓ ਇੱਥੋਂ ਰਾਸ਼ਨ ਪਾਣੀ ਚੱਕੋ ਤੇ ਨਗਰਾਂ 'ਚ ਵਰਤਾ ਕੇ ਆਓ, ਆਪਣਾ ਟਰੈਕਟਰ ਟਰਾਲੀ ਲਈ ਆਓ ਤੇ ਸਾਡਾ ਇੰਨਾ ਕੁ ਸਹਿਯੋਗ ਕਰੋ।
ਤਾਂ ਬਿਲਕੁਲ ਇਹ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ Punjab ਦੇ ਜਥੇਬੰਦੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਔਰ ਖਾਸ ਤੌਰ ਤੇ ਇਹਨਾਂ ਦੇ ਵੱਲੋਂ ਅਪੀਲ ਕੀਤੀ ਗਈ ਹੈ ਉਹਨਾਂ ਨੌਜਵਾਨਾਂ ਨੂੰ ਜੋ ਨੌਜਵਾਨ ਆ ਕੇ ਇੱਥੇ ਸੇਵਾ ਕਰ ਸਕਦੇ ਆ। ਨਾਲ ਹੀ ਦੂਸਰੀ ਇਹਨਾਂ ਦੀ ਅਪੀਲ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਾਸ਼ਨ ਇਕੱਠਾ ਕਰਕੇ ਜਿਹੜੇ ਆਪ ਖੁਦ ਵਰਤਾਉਣ ਦੇ ਲਈ ਇੱਥੇ ਪਹੁੰਚ ਰਹੇ ਆ, ਉਹਨਾਂ ਨੂੰ ਇਹ ਅਪੀਲ ਹੈ ਕਿ ਹਜੇ ਰਾਸ਼ਨ ਬਹੁਤ ਹੈ, ਰਾਸ਼ਨ ਹਜੇ ਨਾ ਲੈ ਕੇ ਆਇਆ ਜਾਵੇ, ਹਰੇ ਚਾਰੇ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬੇਜ਼ੁਬਾਨ ਕਿਸੇ ਨੂੰ ਬੋਲ ਕੇ ਦੱਸ ਨਹੀਂ ਸਕਦੇ ਕਿ ਉਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ ਜਾਂ ਚਾਰੇ ਦੀ ਜ਼ਰੂਰਤ ਹੈ। ਤਾਂ ਬੇਜ਼ੁਬਾਨ ਪਸ਼ੂਆਂ ਦੇ ਲਈ ਚਾਰਾ ਲੈ ਕੇ ਜ਼ਰੂਰ ਪਹੁੰਚਿਆ ਜਾਵੇ ਇਹਨਾਂ ਇਲਾਕਿਆਂ ਦੇ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਹੀ ਇਹ ਜਿਹੜੇ ਬਾਰਡਰ ਦੇ ਹਾਲਾਤ ਨੇ ਉਹ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।